ਨਸੇ ਮੇਰਾ ਨਾਮ ਗੁਰਵਿੰਦਰ ਕੌਰ ਆਈ ਵਾਦੀ ਕੀ ਗੱਲ ਹੋਈ ਦੱਸ ਗੱਲ ਤੇ ਕੁਛ ਵੀ ਨਹੀਂ ਹੋਈ ਮੈਂ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਐ ਪਹਿਲਾਂ ਮੇਰਾ ਪੁੱਤੈ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤੈ ਨੂੰ ਮਾੜਾ ਲੱਗਾ ਤੇ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋ ਗਰੀ ਮਹਲੇ ਵੀ ਆਣ ਕੇ ਕਹਦੇ ਵੀ ਇਹਨ ਐਸ 9 ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਮੇਰ ਆਖ ਅਜ ਮੇਆ ਆਖਾਂ ਕਿ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਐ ਤੇ ਮੇਰੀ ਆ ਮੇਰੇ ਘਰ ਆ ਗਈ ਆ ਮੇਰੀ ਆਹਲੇ ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਪਹੜ ਨਾ ਇਹ ਠਗੀਆਂ ਠੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੇ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੇ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਇਹ ਹੋਂ ਫੇਰ ਜਦ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਏ ਨੇ ਤੇਰਾ ਤਾਂ ਸਰੀਰ ਹੀ ਸੋਗ ਗਿਆ ਮੁੜ ਕੇ ਫੇਰ ਤੁਸੀਂ ਹਾਲਾ ਮੈਂ ਦੁੱਧ ਕੀ ਹਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਪੀ ਉਹਨੇ ਫੇਰ ਕੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਣਕੇ ਨਾ ਕੀ ਕੀਤਾ ਬਾਹਰ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਢਿਗਾਨ ਦਿੱਤਾ ਬਾਹਰ ਘੜਾ ਢਿਗਾਨ ਦਿੱਤਾ ਬਾਹਰ ਵੀ ਢਿਗਾਨ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਨ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਤੇ ਮੈਂ ਆਖਿਆ ਵੀ ਮੇਰੀ ਨੋ ਨਹੀਂ ਮੂਰਖਾ ਮੇਰਾ ਘਰ ਨਹੀਂ ਉਧਰ ਜਾਣ ਡਿਆ ਮਿੰਨ ਉਹ ਹੀ ਪਤਾ ਵੀ ਮੇਰਾ ਘਰ ਲਾਇਆ ਮੈਂ ਤੇ ਖਟਿਆਉਣਾ ਨੇ ਮੁੰਡੇ ਦੀ ਹਾਲਤ ਬੰਡਲੇ ਬੱਚੇ ਤੇ ਬੱਚੇ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਰਹੀ ਆ ਮੇਰੇ ਬੱਚੇ ਨੇ ਤੇ ਜਿਹੜਾ ਕੀਤਾ ਤਾਂ ਪਤਾ ਹੀ ਉਹਨੂੰ ਜੋ ਕਰਕੇ ਘੱਲਿਆ ਮੈਂ ਤੇ ਖਰਾ ਕਿਤਰਾ ਆਪਣੇ ਪੁੱਤ ਨੂੰ ਦਹੀਂ ਦੇ ਨਹੀਂ ਮੇਰਾ ਪੁੱਤ ਕਿੱਥੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚ 4-5 ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ ਤੇ ਹੁਣ ਹੁਣ ਹੀ ਅੰਬਰ ਸਰਮਾ ਹੀ ਦਵਾਈ ਇਹਦੀ ਘਰ ਆਣ ਡੇ ਆ ਉਹ ਤਾਂ ਕੀ ਜੋਦੇ ਹੋ ਆਈ ਇਹ ਤਾਂ ਕੁਸ਼ਣ ਵੀ ਨਹੀਂ ਜਾਂਦੇ ਅਸੀਂ ਇਹੋ ਆਖਨੇ ਆਂ ਵੀ ਇਹ ਹਰ ਇਨਸਾਫ ਦੋ ਇਸ ਚੀਜ਼ ਦਾ ਆਹ ਕੀ ਕਰਦੇ ਹੋ ਕੀ ਹੋ ਗਿਆ ਰੋਕ ਜਿਹੜੀ ਗੱਲ ਹਰ ਨਸਾਫ ਚਾਹੀਦਾ ਇਸ ਚੀਜ਼ ਦਾ ਆਹ ਪੁਲਿਸ ਚੱਕ ਚੱਕ ਕਰ ਮੇਰਾ ਨਾਮ ਰਸ਼ਪਾਲ ਸਿੰਘ ਪਿੰਡ ਤਪੂੜੀ ਮੇਰੇ ਲੜਕਾ ਜਗਰਾਜ ਸਿੰਘ ਮਾ ਉਹਦਾ ਵਿਆਹ ਕਾਲੇ ਨਗਲ ਹੋਇਆ ਕਿ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਆਉਂਦੀ ਰਹੀ ਆ ਮੋਰ ਕੇ ਧੱਕੇ ਨਾਲ ਮੇਰੇ ਘਰੇ ਨੇ ਵਿਆਹ ਕੀਤਾ ਤੇ ਨ ਮਨਮੋਸ਼ੀ ਦਾ ਮਾਰਾ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜ ਕੇ ਤੇ ਆਪਣਾ ਪੈਸ ਕਰਕੇ ਤੇ ਆ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ ਕਿੰਨੀ ਤਰੀਕ ਨੂੰ ਕੀਤਾ ਇਹ 18 18 ਜਨਵਰੀ 20 18 18 2118 ਜੀ ਅੱਛਾ ਜੀ ਫਿਰ ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟਮੈਂਟ ਕਨਵਰਟਮੈਂਟ ਕਿ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਬਾਹਰ ਭੇਜੇਗਾ ਮੈਂ ਕਿਹਾ ਵੀ ਚਲੋ ਕੋਈ ਨਹੀਂ ਮੈਂ ਭੇਜ ਦਿਆਂਗਾ ਮੈਨੂੰ ਵੀ ਥੋੜਾ ਹੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀ ਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫਿਰ ਮੈਂ ਬਾਅਦ ਚ ਇਹਦੀ ਤਿੰਨ ਵਾਰੀ ਐਲਿਸ ਕਰਵਾਈ ਦੋ ਵਾਰੀ ਫੇਲ ਹੋ ਗਈ ਤੀਸਰੀ ਵਾਰੀ ਪਾਸ ਹੋਈ ਐਲਿਸ ਨੂੰ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ ਅਪੀ ਜੁਆਸ ਦੀ ਫੈਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ ਇੱਕ ਮਹੀਨਾ ਅਥੇ ਟ੍ਰੇਨਿੰਗ ਤੇ ਦਵਾਈ ਮੈਂ ਨੂੰ ਤੇ ਉੱਥੋਂ ਇਹ ਹਾਈਦਰਾਬਾਦ ਦੇ ਨਾਲ ਹੀ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹ ਤੇ ਦੁਬਾਰਾ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫੈਲ ਲਵਾਈ ਫੈਲ ਲਵਾਈ ਦੋ ਵਾਰੀ ਨਿਊਜ਼ੀਲੈਂਡ ਵੀ ਲਵਾਈ ਤੇ ਉੱਥੋਂ ਵੀ ਇਹ ਫੇਲ ਹੋ ਗਈ ਰਿਬੂਜ ਹੋ ਗਈ ਦੁਬਾਰਾ ਫੇਰ ਮੈਂ ਕੈਨੇਡਾ ਦੀ ਲਵਾਈ ਉੱਥੇ 4 ਲੱਖ ਨਿਊਜ਼ੀਲੈਂਡ ਮੇਰਾ ਖਰਚਾ ਲਗਾ ਹੋਇਆ ਮੁਰਕੇ ਮੈਂ ਜੀ ਕੈਨੇਡਾ ਦੀ ਫਾਈਲ ਲਵਾਈ ਕੈਨੇਡਾ ਜਿਹਦਾ ਵਿਜਾ ਆ ਗਿਆ ਵਿਜਾ ਆ ਗਿਆ ਉਹਦੇ ਮੇਰਾ 20 ਤੋਂ 25 ਲੱਖ ਰੁਪਏ ਖਰਚ ਹੋਇਆ ਮੁਰਕੇ ਮੈਂ ਇਹਨੂੰ ਵਾਰ-ਵਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ ਤੁਸੀਂ ਫਾਈਲ ਲਵਾ ਲਓ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਂ ਫਿਰਿਆ ਉਹ ਜਾਲੀ ਹੀ ਮੁਰਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਕਾਲ ਜਦੋਂ ਉਹਨਾਂ ਡਾਕੂਮੈਂਟ ਭੇਜਿਆ ਤੇ ਅਸੀਂ ਗੁਰਮ ਗੁਰਮ ਲਾਭ ਲਾ ਲਧਿਆਣੇ ਤੋਂ ਜਿਹੜੀ ਕੋਈ ਫਾਈਲ ਆਈ ਏਰੀ ਉੱਥੇ ਮੇਰਾ 3-4 ਲੱਖ ਰੁਪਈਆ ਖਰਚ ਹੋਇਆ ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵਿਝਾ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ ਨਾ ਮੁੰਡਾ ਆਏ ਤੇ ਨਾ ਮੈਂ ਇਹਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛੇ ਜਾਂ ਲੱਗੇ ਭੇਜ ਦਿਓ 2 ਮਹੀਨੇ ਅਲੱਗ-ਅਲੱਗ ਰਹਿਣ ਕੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에어ਪੋਰਟ ਤੇ ਪਹੁੰਚੇ ਦੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਜਦੋਂ ਮੁੰਡਾ ਅਸੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀ ਆਂ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ ਮੁਰਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਸੀ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ ਰਹਿ ਰਿਹਾ ਉਹਦੇ ਤੋਂ ਬਾਅਦ ਇਹ ਉੱਥੇ ਫੇਰ ਇਹ ਕੋਈ ਕੰਮਕੁਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਇਹਦੀ ਭੂਆ ਦਾ ਲੜਕਾ ਸਰੀ ਜੀ ਸਰੀ ਜੋਲ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁਰਕੇ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਰਿਪੋਰਟ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆਹ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਜੇ ਲੋ ਮੈਂਟਲ ਹੋ ਗਿਆ ਫੇਰ ਅਸੀਂ ਬੜਾ ਇਫੇਰ ਇੱਥੇ ਦਰਖਾਸਤਾਂ ਦਿੱਤੀਆਂ ਪੈ ਸਾਡਾ ਮੁੰਡਾ ਇਤਨਾ ਇਤਨਾ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਨਾ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਡੀਐਸਪੀ ਰਾਜਵੀਰ ਦੇ ਬੈਠੇ ਉਹਨਾਂ ਇੱਕ ਐਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂਐਸਏ ਦਾ ਵਿਜੇਤਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਾਰ ਕੋਈ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਿ ਪੈਸਾ ਵੀ ਕੋਈ ਨਹੀਂ ਲੈਂਦੇ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਏ ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੇ ਇਹ ਕਿਸੇ ਬਨੇ ਵੀ ਨਹੀਂ ਲੱਗੇ ਤੇ ਮੈਂ ਕੋਸ਼ਿਸ਼ ਕਰਦਾ ਰਿਹਾ ਤਰਖਾਸਤਾਂ ਦਿੱਤੀਆਂ ਸੀ ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ 1 ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਰੈਸ਼ਟ ਕੀਤੀ ਜਾਏ ਕਿਨੇ ਪੈ ਤੁਹਾਡਾ ਲੱਗੇ ਟੋਟਰ ਪਾਣੀ ਮੇਰਾ ਕੋ 34 ਲੱਖ ਰੁਪਇਆ ਲੱਗਾ ਜੀ ਹੁਣ ਤੇ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋ ਰਸੀਦਾਂ ਸਭ ਕੋ ਜਿਹੜਾ ਪ੍ਰੂਫ ਹੈ ਵਿਦ ਪ੍ਰੂਫ ਆ ਉਹ ਮੇਰਾ 34 ਲੱਖ ਰੁਪਇਆ ਲੱਗਾ ਬੇੜੇ ਦਾ ਲਾਹ ਚੱਲਦਾ ਤੇ ਬੇੜੇ ਦਾ ਲਾਹ ਚੱਲਦਾ ਮੇਰੇ ਦਾ ਇਥੇ ਅਸੀਂ ਹੁਣ ਅੰਮ੍ਰਿਤਸਰ ਤੋਂ ਇਲਾਜ ਕਰਾ ਰਹੇ ਹਾਂ ਤੇ ਇਹ ਦਾ ਇਲਾਜ ਚੱਲ ਰਿਹਾ ਅਜੇ ਪੂਰਾ ਬੇਟਾ ਸਹੀ ਨਹੀਂ ਹੋਇਆ ਤੁਹਾਡੀ ਮੰਗ ਇਹ ਵੀ ਬਤਨ ਦਿੰਦਾ ਕਿ ਜੇ ਸਾਰੇ ਪਰਿਵਾਰ ਅਸੀਂ ਇਹ ਕਹਿੰਦੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਕਿਸੇ ਹੋਰ ਨਾਲ ਵੀ ਇਹੋ ਜਿਹਾ ਜੁਰਮ ਨਾ ਹੋਏ ਇੱਕ ਇੱਕ ਸਹੀ ਹੋ ਜਾਏਗਾ ਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਠੱਗੀ ਮਾਰੀ ਆ ਤੇ ਠੱਗੀਆਂ ਦਾ ਇਹ ਹਾਲ ਹੁੰਦਾ ਅਸੀਂ ਕਹਿੰਦੇ ਆ ਮਿਹਰਬਾਨੀ ਕਰਕੇ ਸਾਡਾ ਇਹ ਇਨਸਾਫ ਦਵਾਇਆ ਜਾਏ ਇਹ ਜੀ ਇੱਕ ਪਰਚਾ ਅੰਡਰ ਸੈਕਸ਼ਨ 402 506 120 ਬੀ ਪੀਐਸ ਦੁਰੰਗਲਾ ਵਿਖੇ ਰਜਿਸਟਰ ਕੀਤੀ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਰਿਸ਼ਵਤ ਸਿੰਘ ਪੁੱਤ ਲੱਖਾ ਸਿੰਘ ਵਾਸੀ ਦੂਬੜੀ ਹੈ ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜਗਰਾਤ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਇੱਕਮਿਟਮੈਂਟ ਹੋਈ ਸੀਗੀ ਜਿਹੜੀ ਲੜਕੀ ਤੇਰੇ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ ਔਰ ਜਿਹੜਾ ਲੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚਲਾ ਗਿਆ ਸੀ ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਾਰੰਟ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ ਬਲਕਿ ਇਹ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਦੇ ਰਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹ ਰਹੀ ਹੈ ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ ਇਸ ਸਬੰਧੀ ਅਪਰਚਾ ਦਰਜ ਕੀਤਾ ਗਿਆ ਇਹਨਾਂ ਨੇ ਇਹਨਾਂ ਦਾ ਅਪਰਚਾ ਦਰਜ ਕੀਤਾ ਕੜਾ ਕਿੰਨੇ ਮੈਂਬਰਾਂ ਦਾ ਇਹ ਚੀਜ਼ ਜੀ ਤਿੰਨ ਜਣਿਆਂ ਦੇ ਖਿਲਾਫ ਮੁਕਦਮਾ ਦਰਜ ਹੈ ਜੀ ਇਹ सुरेंद्र ਸਿੰਘ son of जोगेंद्र ਸਿੰਘ ਅਮਨਦੀਪ ਕੌਰ ਡਾਕਟਰ অফ सुरेंद्र ਸਿੰਘ ਤੇ ਜਸਬੀਰ ਕੌਰ ਵਾਈਫ ਆਫ सुरेंद्र ਸਿੰਘ ਨੂੰ ਗ੍ਰਿਫਤਾਰੀ ਨਹੀਂ ਨਹੀਂ ਆਜੇ ਤੱਕ ਕੋਈ ਜ਼ਰਤਾਰੀ ਨਹੀਂ ਹੋਈ ਜੀ ਅਗਲੀ ਕਾਰਵਾਈ ਸਾਹਿਬ ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇ